ਮੰਦਰ ਸਾਹਿਬ, ਦੁਰਗਿਆਣਾ ਮੰਦਰ ਔਰ ਰਾਮ ਤੀਰਥ ਤੁਸੀਂ ਬਲੇਸਿੰਗ ਲੈਣ ਆਏ ਹੋ, ਕੀ ਅਰਦਾਸ ਬੇਨਤੀ?
ਹਾਂਜੀ, ਬਿਲਕੁਲ। ਸਾਡਾ ਅੱਜ ਦਾ ਮਕਸਦ ਹੈਗਾ ਕਿ ਅਸੀਂ ਆਸ਼ੀਰਵਾਦ ਲਈਏ ਪਰਮਾਤਮਾ ਈਸ਼ਵਰ ਵਾਹਿਗੁਰੂ ਦੇ ਚਰਨਾਂ 'ਚ। ਦਰਬਾਰ ਸਾਹਿਬ, ਦੁਰਗਿਆਣਾ ਮੰਦਿਰ, ਰਾਮ ਤੀਰਥ ਦੇ ਪਵਿੱਤਰ ਸਥਾਨਾਂ ਤੇ ਆਣ ਕੇ ਆਪਣੇ ਸੂਬੇ ਲਈ ਅਰਦਾਸ ਕਰਨ ਆਇਆ ਕਿ ਜਿਹੜੀ ਸਾਡੀ ਪੰਜਾਬ ਦੇ ਲੋਕਾਂ ਦੀ ਆਮ ਜਨਤਾ ਦੀ ਪਾਰਟੀ ਬਣੀ ਆ ਪੰਜਾਬੀ ਏਕਤਾ ਪਾਰਟੀ, ਉਸ ਨੂੰ ਸਮਰੱਥਾ ਬਖਸ਼ੇ ਵਾਹਿਗੁਰੂ ਪਰਮਾਤਮਾ ਕਿ ਜੋ ਸਾਡਾ ਪੰਜਾਬ ਜਿਸ ਦਾ ਬੇੜਾ ਗਰਕ ਕਰ ਦਿੱਤਾ ਇਹਨਾਂ ਨੇ, ਇਸ ਨੂੰ ਤਹਿਸ ਨਹਿਸ ਕਰਤਾ ਲਾਲਚੀ ਲੋਕਾਂ ਨੇ, ਕਰਪਟ ਪਾਰਟੀਆਂ ਨੇ, ਉਸ ਨੂੰ ਅੱਜ ਦੇ ਜਿਹੜੀਆਂ ਉਹਦੀਆਂ ਚੁਣੌਤੀਆਂ ਉਹਦੇ ਤੋਂ ਬਾਹਰ ਕੱਢਿਆ ਜਾ ਸਕੇ, ਪੰਜਾਬ ਦਾ ਸ਼ਾਨਦਾਰ ਇਤਿਹਾਸ ਬਹਾਲ ਕੀਤਾ ਜਾ ਸਕੇ ਔਰ ਜੋ ਨਸ਼ੇ ਨੇ ਪੰਜਾਬ 'ਚ, ਜੋ ਬੇਰੁਜ਼ਗਾਰੀ ਆ, ਜੋ ਭ੍ਰਿਸ਼ਟਾਚਾਰ ਹੈ, ਜੋ ਕਿਸਾਨ ਖੇਤ ਮਜ਼ਦੂਰ ਆਤਮ ਹੱਤਿਆ ਕਰ ਰਹੇ ਨੇ, ਸਾਡੇ ਆਮ ਦਰਮਿਆਨੇ ਵਪਾਰੀ ਉਹ ਪਿਸ ਰਹੇ ਨੇ, ਐਜੂਕੇਸ਼ਨ ਹੈਲਥ ਕੇਅਰ ਢਹਿ ਢੇਰੀ ਹੋ ਚੁੱਕੀ ਆ, ਢਾਈ ਲੱਖ ਕਰੋੜ ਦਾ ਕਰਜ਼ਾ ਚੜ੍ਹ ਚੁੱਕਿਆ ਸਟੇਟ ਤੇ। ਪਿਛਲੇ ਕੁਝ ਦਹਾਕਿਆਂ 'ਚ ਸਾਡੇ ਇੱਥੋਂ ਦੇ ਪੋਲੀਟੀਕਲ ਲੀਡਰਸ਼ਿਪ ਨੇ ਇਲੈਕਟੋਰਲ ਪ੍ਰਣਾਲੀ, ਜਿਹੜੀ ਚੋਣ ਪ੍ਰਣਾਲੀ, ਉਹਦਾ ਉਸ ਦਾ ਉਸ ਨੂੰ ਬਹੁਤ ਬੁਰੀ ਤਰ੍ਹਾਂ ਪੋਲਿਊਟ ਤੇ ਕਰਪਟ ਕੀਤਾ ਵਾ। ਸਾਰੀਆਂ ਚੋਣਾਂ ਵਿੱਚ ਸ਼ਰਾਬ, ਪੈਸਾ, ਭੁੱਕੀ, ਡੋਡੇ, ਨਸ਼ੇ, ਇਹ ਸਾਰੀਆਂ ਗੱਲਾਂ ਤੋਂ ਨਿਜਾਤ ਦਿਵਾਉਣ ਵਾਸਤੇ ਅਸੀਂ ਆਪਣੀ ਇਹ ਪੰਜਾਬੀ ਏਕਤਾ ਪਾਰਟੀ ਖੜੀ ਕੀਤੀ ਆ ਔਰ ਉਸ ਲਈ ਅੱਜ ਇੱਥੇ ਅੰਮ੍ਰਿਤਸਰ ਸਾਹਿਬ ਪਹੁੰਚ ਕੇ ਸ਼ਕਤੀ ਪ੍ਰਾਪਤ ਕਰਨ ਵਾਸਤੇ, ਤਾਂ ਕਿ ਇਹਨਾਂ ਨਾਲ ਲੜਨਾ, ਇਹ ਬਹੁਬਲੀ ਤਾਕਤਵਰ ਪੋਲੀਟੀਕਲ ਪਾਰਟੀਆਂ ਨਾਲ ਲੜ ਸਕੀਏ, ਇਹ ਉਹਨਾਂ ਦੇ ਚਰਨਾਂ ਵਿੱਚ ਵਾਹਿਗੁਰੂ ਦੇ ਅਰਦਾਸ ਕਰਨ ਲਈ ਹਾਜ਼ਰ ਹੋਏ ਹਾਂ ਜੀ।
ਇੱਕ ਜੋਰਾ ਸਿੰਘ ਮਾਨ ਵੱਲੋਂ ਜਿਹੜਾ ਕਿਹਾ ਜਾ ਰਿਹਾ ਕਿ ਅਹ, ਉਹਦੇ ਵਿੱਚ ਸਰਕਾਰ ਦੇ ਦਬਾਅ ਹੇਠ ਇਨਵੈਸਟੀਗੇਸ਼ਨ ਨਹੀਂ ਹੋਈ, sukhbir badal ਕਹਿ ਰਹੇ ਨੇ ਕਿ ਆਪਣੀ ਰਿਪੋਰਟ ਦੇ ਵਿੱਚ।
ਅਸੀਂ ਕੱਲ ਜ਼ੋਰਾ ਸਿੰਘ ਕਮਿਸ਼ਨ ਦਾ ਪਰਦਾ ਬੇਨਕਾਬ ਕੀਤਾ ਕਿ ਇਹ ਇੱਕ ਐਵੇਂ ਜਿਹਨੂੰ ਕਹਿੰਦੇ ਬੋਗਸ ਤੇ ਫਰਾਡ ਕਮਿਸ਼ਨ ਤਾਇਨਾਤ ਕੀਤਾ ਸੀਗਾ ਬਾਦਲਾਂ ਨੇ ਆਪਣੇ ਆਪ ਨੂੰ ਕਲੀਨ ਚਿੱਟ ਦਿਵਾਉਣ ਵਾਸਤੇ, ਔਰ ਉਹੀ ਕੰਮ ਜ਼ੋਰਾ ਸਿੰਘ ਨੇ ਕੀਤਾ। ਉਸਨੇ ਆਪਣੀ ਰਿਪੋਰਟ ਵਿੱਚ ਜੋ ਕੁਝ ਲਿਖਿਆ ਵਾ ਉਹਦੇ 'ਚ ਕਿਤੇ ਹੀ badal ਦਾ ਕੋਈ ਜ਼ਿਕਰ ਨਹੀਂ, ਕਿਤੇ ਹੀ ਡੀਜੀਪੀ ਸੁਮੇਧ ਸਿੰਘ ਸੈਣੀ ਦਾ ਅਕਸਰ ਦੋ ਬੰਦੇ ਮਰੇ ਬਹਿਬਲ ਕਲਾਂ ਦੇ ਵਿੱਚ, ਔਰ ਬੁਰਜ ਜਵਾਹਰ ਸਿੰਘ ਵਾਲਾ ਵਿੱਚ ਜਿਹੜੀ ਬੇਅਦਬੀ ਹੋਈ ਆ ਗੁਰੂ ਗ੍ਰੰਥ ਸਾਹਿਬ ਦੀ, ਉਸ ਦੀ ਤਹਿ ਤੱਕ ਜਾਣ ਦੀ ਕੋਸ਼ਿਸ਼ ਵੀ ਨਹੀਂ ਕੀਤੀ। ਉਲਟਾ ਬੇਗੁਨਾਹ ਲੋਕ ਜਿਹੜੇ ਕੱਲ ਅਸੀਂ ਪੇਸ਼ ਕੀਤੇ ਸੀ ਪੰਜਾਬ ਦੇ ਮੀਡੀਆ ਪ੍ਰੈਸ ਦੇ ਸਾਹਮਣੇ, ਜਿਹੜੇ ਗ੍ਰੰਥੀ ਸੀ ਗੋਰਾ ਸਿੰਘ ਔਰ ਗੁਰਮੁਖ ਸਿੰਘ, ਉਹਨਾਂ ਦੇ ਪਰਿਵਾਰਾਂ ਨੂੰ ਜ਼ੋਰਾ ਸਿੰਘ ਦੀ ਮੂਰਖਤਾਈ ਵਾਲੀ ਰਿਪੋਰਟ, ਕਿਉਂਕਿ ਇਹਨੇ ਲਿਖਤਾ ਸੀਗਾ ਕਿ ਬੁਰਜ ਜਵਾਹਰ ਸਿੰਘ ਵਿੱਚ ਚੋਰੀ ਹੋਣ ਵਾਲੇ ਸਰੂਪ ਦੀ ਤਹਿਕੀਕਾਤ, ਇਨਵੈਸਟੀਗੇਸ਼ਨ, ਇੰਟਰੋਗੇਸ਼ਨ ਗ੍ਰੰਥੀ ਦੀ ਕਰਨੀ ਚਾਹੀਦੀ, ਤੇ ਇਹਦੀ ਰਿਪੋਰਟ ਤੋਂ ਬਾਅਦ ਬੇਗੁਨਾਹ ਲੋਕਾਂ ਨੂੰ ਕਰੰਟ ਲਾਇਆ ਗਿਆ, ਉਹਨਾਂ ਨੂੰ ਥਰਡ ਡਿਗਰੀ ਟੌਰਚਰ ਕੀਤਾ ਗਿਆ, ਉਹਨਾਂ ਨੂੰ ਕੁੱਟਿਆ ਮਾਰਿਆ ਗਿਆ, ਔਰਤਾਂ ਨੂੰ ਕਰੰਟ ਲਾਇਆ ਗਿਆ।
ਉਹ ਕੱਲ ਅਸੀਂ ਪੇਸ਼ ਕੀਤੇ ਸੀਗੇ ਤੇ ਅਸਲ ਗੁਨਾਹਗਾਰਾਂ ਦਾ ਨਾਮ ਵੀ ਨਹੀਂ ਲਿਆ ਜ਼ੋਰਾ ਸਿੰਘ ਨੇ, ਜਿਹੜੇ ਕਿ ਹੁਣ ਐਸਆਈਟੀ ਨੇ ਡੇਰਾ ਪ੍ਰੇਮੀਆਂ ਦੇ ਵਿੱਚੋਂ ਜਿਹੜਾ ਬਿੱਟੂ ਪੰਤਾਲੀ ਮੈਂਬਰੀ ਕਮੇਟੀ ਦਾ ਹੈੱਡ ਸੀਗਾ, ਉਸ ਨੇ ਸਭ ਕੁਝ ਕਬੂਲ ਲਿਆ। ਇਹਦਾ ਮਤਲਬ ਜ਼ੋਰਾ ਸਿੰਘ ਨੇ ਲੱਭਣ ਦੀ ਵੀ ਕੋਸ਼ਿਸ਼ ਨਹੀਂ ਕੀਤੀ। ਜ਼ੋਰਾ ਸਿੰਘ ਨੇ ਜਿਹੜਾ ਕੋਟਕਪੂਰੇ ਵਿੱਚ ਫਾਇਰਿੰਗ ਇਨਸੀਡੈਂਟ ਹੋਇਆ, ਲਾਠੀ charge, ਉਹਦੇ ਸੀਸੀਟੀਵੀ ਸੀਸੀਟੀਵੀ ਲੱਗੇ ਹੋਏ ਸੀ ਸਾਰੇ ਚੌਂਕ ਵਿੱਚ, ਜ਼ੋਰਾ ਸਿੰਘ ਨੇ ਉਸ ਨੂੰ ਪ੍ਰੋਕਿਉਰ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਉਹ ਸੀਸੀਟੀਵੀ ਫੁਟੇਜ ਬਾਅਦ ਵਿੱਚ ਜਸਟਿਸ ਰਣਜੀਤ ਸਿੰਘ ਕਮਿਸ਼ਨ ਨੇ ਪ੍ਰੋਕਿਉਰ ਕਰਕੇ ਔਨ ਰਿਕਾਰਡ ਲਿਆ ਕੇ ਪੁਲਿਸ ਵਾਲੇ ਦੋਸ਼ੀ ਆਇਡੈਂਟੀਫਾਈ ਕੀਤੇ ਤੇ ਫਿਰ ਜ਼ੋਰਾ ਸਿੰਘ ਨੇ ਕੀ ਕੀਤਾ? ਸਾਡਾ ਇਹ ਮੰਨਣਾ ਕਿ ਆਮ ਆਦਮੀ ਪਾਰਟੀ ਨੇ ਜਿਹੜੀ ਪ੍ਰੈਸ ਕਾਨਫਰੰਸ ਕਰਵਾਈ ਪਰਸੋਂ, ਉਹ ਵੋਟਾਂ ਦੀ ਖਾਤਰ ਕੀਤੀ ਆ ਕੀਤੀ ਗਈ ਇੱਕ ਕੋਝੀ ਚਾਲ ਸੀ ਔਰ ਕਿਤੇ ਨਾ ਕਿਤੇ ਜ਼ੋਰਾ ਸਿੰਘ ਨੇ ਜਿਹੜਾ ਡੇਰਾ ਪ੍ਰੇਮੀਆਂ ਨੂੰ ਡਿਫੈਂਡ ਕੀਤਾ ਸੀਗਾ, ਦੋਸ਼ੀਆਂ ਨੂੰ, ਪੁਲਿਸ ਵਾਲਿਆਂ ਨੂੰ ਡਿਫੈਂਡ ਕੀਤਾ ਸੀਗਾ, ਬਾਦਲਾਂ ਨੂੰ ਕਲੀਨ ਚਿੱਟ ਦਿੱਤੀ ਸੀ, ਉਹ ਸਾਰੀ ਗੱਲ ਦਾ ਇੱਕ ਡਰਾਮਾ ਐਨੈਕਟ ਕੀਤਾ ਗਿਆ ਆਮ ਆਦਮੀ ਪਾਰਟੀ ਵੱਲੋਂ, ਸਿਰਫ ਇਸ ਕਰਕੇ ਕਿ ਜ਼ੋਰਾ ਸਿੰਘ ਆਮ ਆਦਮੀ ਜੁਆਇਨ ਕਰ ਗਿਆ ਤੇ ਜ਼ੋਰਾ ਸਿੰਘ ਨੂੰ ਫਤਿਹਗੜ੍ਹ ਤੋਂ ਲੋਕ ਸਭਾ ਦਾ ਉਮੀਦਵਾਰ ਬਣਾਇਆ ਜਾ ਰਿਹਾ। You cannot cheat the people of Punjab. ਤੁਸੀਂ ਲੋਕਾਂ ਨੂੰ ਮੂਰਖ ਨਹੀਂ ਬਣਾ ਸਕਦੇ। ਵੋਟ ਬੈਂਕ ਪੋਲਿਟਿਕਸ ਖੇਡਣ ਦਾ ਤੋਂ ਗੁਰੇਜ਼ ਕਰਨਾ ਚਾਹੀਦਾ। ਆਮ ਆਦਮੀ ਨੇ ਮੈਨੂੰ ਲੱਗਦਾ ਕਿ ਗੁਰੂ ਗ੍ਰੰਥ ਸਾਹਿਬ ਦੇ ਮੁੱਦੇ ਤੇ ਕੋਈ ਅਕਲ ਨਹੀਂ ਸਿੱਖੀ। ਜਿੱਦਾਂ sukhbir ਨੇ ਡੇਰਾ ਸੱਚਾ ਸੌਦਾ ਨਾਲ ਸਮਝੌਤਾ ਕਰਕੇ ਗੁਰੂ ਗ੍ਰੰਥ ਸਾਹਿਬ ਤੇ ਵੋਟ ਬੈਂਕ ਪੋਲਿਟਿਕਸ ਕੀਤੀ, ਹੁਣ amrinder ਸਿੰਘ ਨੇ ਪਿਛਲੇ ਇੱਕੀ ਬਾਈ ਮਹੀਨਿਆਂ ਤੋਂ ਕਿਸੇ ਨੂੰ ਗ੍ਰਿਫਤਾਰ ਨਹੀਂ ਕੀਤਾ। ਵੋਟ ਬੈਂਕ ਪੋਲਿਟਿਕਸ, ਡੇਰਾ ਡੇਰਾ ਦੀਆਂ ਵੋਟਾਂ ਲੈਣ ਦਾ ਯਤਨ ਕੀਤਾ ਗਿਆ। ਔਰ ਇਹ ਵੀ ਜਿਹੜਾ ਜ਼ੋਰਾ ਸਿੰਘ ਨੇ ਡੇਰੇ ਦੇ ਜਿਹੜੇ ਪ੍ਰੇਮੀ ਸੀ, ਜਿਹੜੇ ਗੁਨਾਹਗਾਰ ਸੀ, ਸਾਰੇ ਡੇਰੇ ਦੇ ਪ੍ਰੇਮੀਆਂ ਨੂੰ ਮਾੜਾ ਨਹੀਂ ਮੈਂ ਕਹਿੰਦਾ, ਕਿਸੇ ਨੂੰ ਮਾੜਾ ਨਹੀਂ ਕਹਿੰਦਾ, ਪਰ ਗੁਨਾਹਗਾਰਾਂ ਨੂੰ ਜਿਹੜਾ ਜ਼ੋਰਾ ਸਿੰਘ ਨੇ ਬਚਾਉਣ ਦੀ ਕੋਸ਼ਿਸ਼ ਕੀਤੀ, ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਵੀ ਇਸ ਗੱਲ ਵਿੱਚ ਦੋਸ਼ੀ ਹੈ।
ਜਿਹੜੀ ਸਿੱਟ ਬਣਾਈ ਗਈ ਹੈ ਸਰਕਾਰ ਵੱਲੋਂ, ਲੱਗਦਾ ਇਨਸਾਫ ਕਰੇਗੀ ਦੋਸ਼ੀਆਂ ਦੀ?
ਦੁੱਖ ਨਾਲ ਕਹਿਣਾ ਪੈਂਦਾ ਕਿ ਦੇਖੋ, ਆਲਮੋਸਟ ਦੋ ਸਾਲ ਦਾ ਸਮਾਂ ਹੋ ਚੱਲਿਆ ਵਾ। ਪਹਿਲਾਂ ਜਸਟਿਸ ਰਣਜੀਤ ਸਿੰਘ ਕਮਿਸ਼ਨ ਬਣਾਇਆ ਗਿਆ, ਉਸ ਨੇ ਤਕਰੀਬਨ ਡੇਢ ਸਾਲ ਬਹੁਤ ਵੱਡੇ ਪੱਧਰ ਤੇ ਤਹਿਕੀਕਾਤ ਕੀਤੀ ਔਰ ਉਹਨਾਂ ਦੀ ਰੈਕਮੈਂਡੇਸ਼ਨਸ ਦੇ ਚਾਰ ਆਦਮੀਆਂ ਪੁਲਿਸ ਵਾਲਿਆਂ ਤੇ, ਚਰਨਜੀਤ ਸ਼ਰਮਾ, ਬਿਕਰਮਜੀਤ ਸਿੰਘ ਐਸਐਸਪੀ ਦੇ ਖਿਲਾਫ ਕਤਲ ਦਾ ਪਰਚਾ ਦਰਜ ਕੀਤਾ। ਕਾਂਗਰਸ ਸਰਕਾਰ ਨੇ ਉਹਨਾਂ ਨੂੰ ਗ੍ਰਿਫਤਾਰ ਹੀ ਨਹੀਂ ਕੀਤਾ। ਦੋ ਮਹੀਨੇ ਬਾਅਦ ਉਹ ਹਾਈ ਕੋਰਟ ਜਾ ਕੇ ਕਤਲ ਦੇ ਪਰਚੇ ਵਿੱਚ ਸਟੇ ਲੈ ਆਏ ਨੇ। ਇਸ ਲਈ ਔਰ ਉਸ ਤੋਂ ਬਾਅਦ ਹੁਣ ਐਸਆਈਟੀ ਬਣਾਤੀ। ਸਾਡਾ ਇਹ ਮੰਨਣਾ ਕਿ ਜੇ ਐਸਆਈਟੀ ਹੀ ਬਣਾਉਣੀ ਸੀ ਤੇ ਫਿਰ ਕਮਿਸ਼ਨ ਨਾ ਬਣਾਉਂਦੇ, ਸਿੱਧਾ ਐਸਆਈਟੀ ਬਣਾ ਕੇ ਪੁਲਿਸ ਤੋਂ ਇਨਵੈਸਟੀਗੇਸ਼ਨ ਕਰਾ ਕੇ ਜਿਹੜੇ ਦੋਸ਼ੀ ਸੀਗੇ, ਚਾਹੇ ਉਹ sukhbir ਸੀ, ਚਾਹੇ ਉਹ ਡੀਜੀਪੀ ਸੀ, ਤੇ ਗ੍ਰਿਫਤਾਰ ਕਰਕੇ ਫੜ ਕੇ ਅੰਦਰ ਦੇ ਦਿੰਦੇ। ਮੇਰਾ ਇਹ ਸਾਡਾ ਇਹ ਮੰਨਣਾ ਕਿ ਕਾਂਗਰਸ ਇਸ ਨੂੰ ਡਿਲੀ ਡਾਇਲ ਕਰ ਰਹੀ ਆ, ਠੰਡੇ ਬਸਤੇ 'ਚ ਪਾ ਰਹੀ ਆ ਔਰ ਕਿਤੇ ਨਾ ਕਿਤੇ ਵੋਟ ਬੈਂਕ ਦੀ ਰਾਜਨੀਤੀ ਦਾ ਸਬੂਤ ਦੇ ਰਹੇ ਨੇ।
ਇੱਕ ਹਰਸਿਮਰਤ badal ਨੇ ਸ- ਕਾਂਗਰਸ ਤੇ ਉੱਨੀ ਸੌ ਚੁਰਾਸੀ ਦੇ ਅ, ਇਲਜ਼ਾਮ ਲਗਾਏ, ਦੂਜੇ ਪਾਸੇ captain ਕਹਿੰਦੇ ਕਿ ਮੈਂ ਪਾਰਟੀ ਅਤੇ ਸ- ਪੰਜਾਬ ਦੇ ਲੋਕਾਂ ਵਾਸਤੇ ਲਾਇਲ ਹਾਂ।
ਦੇਖੋ, ਇੱਕ ਗੱਲ ਤਾਂ ਕੋਈ ਸ਼ੱਕ ਨਹੀਂਗਾ ਕਿ ਕਾਂਗਰਸ ਤੋਂ ਉੱਨੀ ਸੌ ਚੁਰਾਸੀ ਦੇ ਦਰਬਾਰ ਸਾਹਿਬ ਦੇ ਹਮਲੇ ਦਾ ਤੇ ਕਤਲੇਆਮ ਦਾ ਦਾਗ ਨਹੀਂ ਧੋਤਾ ਜਾ ਸਕਦਾ, ਪਾਏ ਚਾਹੇ captain ਸਾਹਿਬ ਸੌ ਸਫਾਈ ਦੇਣ। ਪਰੰਤੂ ਨਾਲ ਨਾਲ ਇਸ ਜਿਹੜਾ ਹਰਸਿਮਰਤ ਕੌਰ badal ਜਿਹੜੀ ਪੋਲੀਟੀਕਲ ਬਿਆਨਬਾਜ਼ੀ ਕਰਦੀ, ਉਹ ਉਹਨਾਂ ਨੂੰ ਅੱਛੀ ਤਰ੍ਹਾਂ ਸਮਝ ਲੈਣਾ ਚਾਹੀਦਾ ਕਿ ਉਹ ਵੀ ਦੋਸ਼ੀ ਨੇ ਸਿੱਖ ਕੌਮ ਦੇ। ਉਹਨਾਂ ਨੇ ਐਸਜੀਪੀਸੀ ਨੂੰ ਤਬਾਹ ਕੀਤਾ, ਆਪਣੇ ਨਿੱਜੀ ਸਵਾਰਥਾਂ ਵਾਸਤੇ ਵਰਤਿਆ। ਉਹਨਾਂ ਨੇ ਅਕਾਲ ਤਖਤ ਸਾਹਿਬ ਵਰਗੇ ਮਹਾਨ ਸੰਸਥਾ ਨੂੰ ਨਹੀਂ ਬਖਸ਼ਿਆ। ਉੱਥੋਂ ਦੇ ਅਕਾਲ ਤਖਤ ਦੇ ਜਥੇਦਾਰ ਦੇ ਕੋਲੋਂ ਗਲਤ ਹੁਕਮਨਾਮੇ ਜਾਰੀ ਕਰਵਾਏ। ਡੇਰਾ ਸੱਚਾ ਸੌਦਾ ਦੇ ਮੁਖੀਆਂ ਨੂੰ ਪਹਿਲਾਂ ਪ੍ਰੈਸ਼ਰ ਵਿੱਚ ਲਿਆ ਕੇ ਸੱਦਿਆ ਗਿਆ, ਫਿਰ ਉਸ ਨੂੰ ਬਿਨਾਂ ਕਿਸੇ ਐਕਸਪਲੇਨੇਸ਼ਨ ਤੋਂ ਮਾਫ ਕੀਤਾ ਗਿਆ। ਜੋ ਅਕਾਲੀ ਦਲ ਨੇ ਆਪਣੇ ਸਰਵੋੱਚ ਸਿੱਖ ਇੰਸਟੀਟਿਊਸ਼ਨਸ ਦਾ ਘਾਣ ਕੀਤਾ ਵਾ, ਨੁਕਸਾਨ ਕੀਤਾ, ਉਹ ਹਰਸਿਮਰਤ ਕੌਰ badal ਤੇ ਸਾਰਾ badal ਦਾ ਪਰਿਵਾਰ ਦੋਸ਼ੀ ਆ। ਤਾਈਓ ਜੁੱਤੀਆਂ ਝਾੜਦੇ ਫਿਰਦੇ ਸੀਗੇ, ਬਿਨ ਬਣਾਏ ਬਿਨ ਬੁਲਾਏ ਜੁੱਤੀਆਂ ਝਾੜੀਆਂ। ਇੱਥੋਂ ਪਤਾ ਲੱਗ ਜਾਂਦਾ ਵਾ ਕਿ ਉਹਨਾਂ ਨੇ ਆਪਣੇ ਗੁਨਾਹ ਤੇ ਜਿਹੜੇ ਜੋ ਗਲਤੀਆਂ ਕੀਤੀਆਂ ਉਹ ਕਬੂਲੀਆਂ ਨੇ, ਔਰ ਉਹ ਜ਼ਿੰਮੇਵਾਰ ਨੇ ਪੰਜਾਬ 'ਚ ਨਸ਼ਿਆਂ ਦੇ, ਉਹ ਜ਼ਿੰਮੇਵਾਰ ਨੇ ਆਤਮ ਹੱਤਿਆਵਾਂ ਦੇ, ਉਹ ਜ਼ਿੰਮੇਵਾਰ ਨੇ ਜੋ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਉਹਨਾਂ ਦੇ ਰਾਜ ਵਿੱਚ ਹੋਈ, ਉਹਨਾਂ ਦੇ ਨੱਕ ਦੇ ਥੱਲੇ ਹੋਈ।
ਲਾਸਟ ਕੁਐਸਚਨ, ਆਮ ਆਦਮੀ ਪਾਰਟੀ ਦੇ ਪ੍ਰਧਾਨ ਭਗਵੰਤ ਮਾਨ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਦੇ ਆਗੂਆਂ ਨੂੰ ਮਿਲ ਰਹੇ ਨੇ, ਤੁਸੀਂ ਤੀਸਰਾ ਫਰੰਟ ਇੱਕ ਕਰ ਰਹੇ ਹੋ, ਕਿਆ ਤੁਸੀਂ
ਦੇਖੋ, ਮਿਲਣ ਦਾ ਅਧਿਕਾਰ ਸਾਰਿਆਂ ਨੂੰ ਆ, ਪਰੰਤੂ ਆਮ ਆਦਮੀ ਪਾਰਟੀ ਪੰਜਾਬ ਦਾ ਚੈਪਟਰ ਮੁੱਕ ਚੁੱਕਾ ਵਾ। captain amrinder ਸਿੰਘ ਨੇ ਉਹਨਾਂ ਨੂੰ ਦਰਕਨਾਰ ਕਰ ਦਿੱਤਾ। ਉਹ ਇੱਕ ਸੀਟ ਮੰਗਦੇ ਸੀ ਸਿਰਫ ਸੰਗਰੂਰ ਦੀ, ਉਹ ਵੀ ਨਹੀਂ ਦਿੱਤੀ। ਟਕਸਾਲੀਆਂ ਨੂੰ ਮਿਲ ਸਕਦੇ ਨੇ, ਪਰੰਤੂ ਮੈਨੂੰ ਪੂਰਨ ਭਰੋਸਾ ਵਾ ਕਿ ਕੋਈ ਵੀ ਪਾਰਟੀ ਆਮ ਆਦਮੀ ਪਾਰਟੀ ਦੇ ਨਾਲ ਕਿਸੇ ਤਰ੍ਹਾਂ ਦਾ ਵੀ ਗੱਠਜੋੜ ਨਹੀਂ ਕਰੇਗੀ, ਕਿਉਂ they have no strength at all. ਉਹਨਾਂ ਦੀ ਜਿਹੜੀ ਸਮੁੱਚੀ party the cadre, rank and file leadership, ਉਹ ਅੱਜ ਸਾਡੇ ਨਾਲ ਪੰਜਾਬੀ ਏਕਤਾ ਪਾਰਟੀ ਵਿੱਚ ਆ ਚੁੱਕੀ ਆ। ਕਿਤੇ ਐਵੇਂ ਇੱਕ ਦੋ ਪਰਸੈਂਟ ਪੰਜਾਬ ਦੇ ਵਿੱਚ ਬਾਕੀ ਰਹਿ ਗਏ ਨੇ।
ਦੋ ਹਜ਼ਾਰ ਉੱਨੀ ਦੋ ਹਜ਼ਾਰ ਉੱਨੀ ਦੀ ਚੋਣਾਂ ਦੇ ਵਿੱਚ ਕੀ ਕੁਝ
ਕੱਲ ਸਾਡੀ ਇੱਕ ਪੰਜਾਬ ਜਮਹੂਰੀ ਗੱਠਜੋੜ ਦੀ, ਪੰਜਾਬ ਡੈਮੋਕ੍ਰੈਟਿਕ ਅਲਾਈਅੰਸ ਦੀ ਜਲੰਧਰ ਵਿਖੇ ਪਾਰਟੀ ਦੀ ਮੀਟਿੰਗ ਕੀਤੀ ਅਸੀਂ। ਅਲਾਈਅੰਸ ਦੀ ਬੀਐਸਪੀ, ਬੈਂਸ ਬ੍ਰਦਰਜ਼, ਪੰਜਾਬੀ ਏਕਤਾ ਪਾਰਟੀ ਔਰ ਡਾਕਟਰ ਗਾਂਧੀ। ਅਸੀਂ ਮਜਮੂਈ ਤੌਰ ਤੇ ਇਨੀਸ਼ੀਅਲ ਜਿਹੜੀ ਡਿਸਕਸ਼ਨ ਆ ਸੀਟ, ਲੋਕ ਸਭਾ ਸੀਟਸ ਦੀ ਗੱਲ ਕੀਤੀ ਹੈ। ਅੱਜ ਮੈਂ ਵੀ ਸਰਦਾਰ ਰਣਜੀਤ ਸਿੰਘ ਬ੍ਰਹਮਪੁਰਾ ਨੂੰ ਅਸੀਂ ਮਿਲਾਂਗੇ, ਉਹਨਾਂ ਨਾਲ ਜਾਣਾਂਗੇ ਕਿ ਕਿਸ ਤਰ੍ਹਾਂ ਨਾਲ ਅਸੀਂ ਉਹਨਾਂ ਦੇ ਨਾਲ ਐਡਜਸਟਮੈਂਟ ਜਾਂ ਤਾਂ ਕਿ ਅਗਰ ਸਾਰੀ ਆਪੋਜੀਸ਼ਨ ਪੰਜਾਬ ਦੀ ਇਕੱਠੀ ਹੋਵੇ, ਜਿੱਦਾਂ ਬਿਹਾਰ ਦੇ ਵਿੱਚ ਮਹਾਗਠਬੰਧਨ ਬਣਾ ਬਣਾ ਕੇ ਪਿਛਲੀ ਅਸੈਂਬਲੀ ਦੀ ਸਰਕਾਰ ਵਿੱਚ ਉਹਨਾਂ ਨੇ ਬੀਜੇਪੀ ਨੂੰ ਹਰਾਇਆ ਸੀਗਾ। ਅਸੀਂ ਕੋਸ਼ਿਸ਼ ਕਰਾਵਾਂਗੇ ਕਿ ਪੰਜਾਬ ਦਾ ਜਿਹੜਾ ਟੋਟਲ ਆਪੋਜੀਸ਼ਨ ਹੈ ਉਹ ਇੱਕ ਥਾਂ ਤੇ ਇਕੱਠੀ ਹੋਵੇ, ਤਾਂ ਕਿ ਦੋਨੋਂ ਕਰਪਟ ਸਿਸਟਮ ਰਵਾਇਤੀ ਪਾਰਟੀਆਂ ਅਕਾਲੀ ਦਲ ਔਰ ਕਾਂਗਰਸ ਦੇ ਕੋਲੋਂ ਪੰਜਾਬ ਨੂੰ ਨਿਜਾਤ ਦਵਾਈ ਸਕੇ। That is our basic aim.
ਕਦੋਂ ਮਿਲਣ ਜਾ ਰਹੇ ਬ੍ਰਹਮਪੁਰਾ ਸਾਹਿਬ?
ਅੱਜ ਸ਼ਾਮ ਨੂੰ ਸ਼ਾਇਦ ਚਾਰ ਸਾਢੇ ਚਾਰ ਵਜੇ ਦੇ ਲਾਗੇ ਅਸੀਂ ਉਹਨਾਂ ਨੂੰ ਮਿਲਾਂਗੇ। ਆ ਸਾਰੇ ਆਪਣੇ ਜਿਹੜੇ ਜਿਹੜਾ ਮੱਥਾ ਟੇਕਣ ਦਾ ਹੈ, ਜੋ ਅਸੀਂ ਜਿਹੜਾ ਅਸਲ ਮਕਸਦ ਹੈ ਉਸ ਨੂੰ ਅਸੀਂ ਪੂਰਾ ਕਰਕੇ। ਇੱਕ ਮੈਂ ਕਹਿਣਾ ਚਾਹੁੰਦਾ ਕਿ ਕਿਸਾਨਾਂ ਦੀ ਬੜੀ ਦੁਰਦਸ਼ਾ ਅੱਜ, ਆਲੂਆਂ ਦੇ ਗਰੋਅਰਸ ਜਿਹੜੇ ਨੇ ਦੁਆਬੇ ਦੇ ਖਾਸ ਤੌਰ ਤੇ, ਅਗਲੀ ਵਾਰੀ ਐ ਜਾਪਦਾ ਵਾ ਕਿ captain amrinder ਸਿੰਘ ਦੀਆਂ ਨੀਤੀਆਂ ਹੁਣ ਉਹਨਾਂ ਨੂੰ ਕਿਸਾਨਾਂ ਨੂੰ ਆਤਮ ਹੱਤਿਆ ਕਰਨ ਤੇ ਮਜਬੂਰ ਕਰ ਰਹੀ। ਮੈਨੂੰ ਉਹਨਾਂ ਦੀਆਂ ਵੱਖ-ਵੱਖ ਆਰਗੇਨਾਈਜੇਸ਼ਨਸ ਨੇ, ਐਸੋਸੀਏਸ਼ਨਸ ਨੇ ਅਪਰੋਚ ਕੀਤਾ ਕਿ ਅੱਜ ਜੋ ਆਲੂ ਦੀ ਦੁਰਦਸ਼ਾ ਹੋ ਰਹੀ ਆ, ਅੱਜ ਆਲੂ ਸੜਕਾਂ ਤੇ ਸੁੱਟਣ ਤੇ ਮਜਬੂਰ ਹੋ ਗਏ ਨੇ। ਉਹਨਾਂ ਦੀ ਇਨਪੁਟ ਕਾਸਟ ਨਾਲੋਂ ਕਈ ਕਈ ਗੁਣਾ ਘੱਟ ਉਹਨਾਂ ਨੂੰ ਕੀਮਤ ਮਿਲ ਰਹੀ ਹੈ ਪੰਜਾਬ ਦੇ ਵਿੱਚ।
ਕਿਸਾਨਾਂ ਦੀ ਐਕਸਪਲੋਇਟੇਸ਼ਨ ਕਾਂਗਰਸ ਦੀ ਸਰਕਾਰ ਉਦਾਂ ਹੀ ਕਰ ਰਹੀ ਹੈ ਜਿੱਦਾਂ ਅਕਾਲੀਆਂ ਨੇ ਦਸ ਸਾਲ ਉਹਨਾਂ ਨੂੰ ਇਗਨੋਰ ਕੀਤਾ। ਗੰਨੇ ਦੇ ਕਿਸਾਨਾਂ ਦੇ ਏਰੀਅਰਸ ਨਹੀਂ ਦਿੱਤੇ ਜਾ ਰਹੇ ਤੇ ਆਲੂਆਂ ਦੀ ਕੀਮਤ ਮਾਰਕੀਟ ਵਿੱਚ ਨਹੀਂ ਦਿੱਤੀ ਜਾ ਰਹੀ।
ਪਰ ਖਹਿਰਾ ਸਾਹਿਬ,
ਆਉਣ ਵਾਲੇ ਸਮੇਂ 'ਚ ਅਸੀਂ ਆਲੂਆਂ ਦੇ ਮੁੱਦੇ ਨੂੰ ਲੈ ਕੇ ਜਲੰਧਰ ਵਿਖੇ ਕੋਈ ਨਾ ਕੋਈ ਲੋਕ ਪ੍ਰੋਟੈਸਟ, ਇੱਕ ਲੋਕਾਂ ਦਾ ਪ੍ਰੋਟੈਸਟ ਕਰਨ ਜਾ ਰਹੇ ਹਾਂ।
ਹਰਸਿਮਰਤ badal ਵੱਲੋਂ ਜਿਹੜੇ ਫੂਡ ਪਾਰਕ ਬਣਾਏ ਗਏ, ਕਿਆ ਉਹਦਾ ਕੋਈ ਫਾਇਦਾ ਨਹੀਂ ਮਿਲ ਰਿਹਾ?
ਮੇਰਾ ਨਹੀਂ ਖਿਆਲ ਕਿ ਜੋ ਵੀ ਫੂਡ ਪ੍ਰੋਸੈਸਿੰਗ ਮਿਨਿਸਟਰ ਮਿਨਿਸਟਰੀ ਨੇ ਇੱਥੇ ਕੋਈ ਉਪਰਾਲੇ ਕੀਤੇ, ਉਹਦਾ ਕੋਈ ਉਹ ਕੋਈ ਰਿਜ਼ਲਟ ਓਰੀਐਂਟਡ ਨੇ। ਇਹ ਸਭ ਸਿਰਫ ਦਿਖਾਵਾ ਕਰਨਾ ਤੇ ਜਿਹੜਾ ਹੈਗਾ ਵਾ ਪੋਲੀਟੀਕਲੀ ਸ਼ੋਅ ਆਫ ਕਰਨ ਤੇ ਪੋਲੀਟੀਕਲ ਜਿਹਨੂੰ ਕਹਿੰਦੇ ਆ ਕਿ ਮੈਨੇਜਮੈਂਟ ਦਾ ਇੱਕ ਹਿੱਸਾ ਹੋ ਸਕਦੇ, ਪਰੰਤੂ ਇਹਨਾਂ ਦਾ ਕੋਈ ਜ਼ਮੀਨ ਦੇ ਉੱਤੇ ਕਿਸਾਨਾਂ ਨੂੰ ਕੋਈ ਵੱਡਾ ਲਾਭ ਨਹੀਂ ਹੋ ਰਿਹਾ।
ਐਕਸੀਡੈਂਟਲ ਪ੍ਰਾਈਮ ਮਿਨਿਸਟਰ ਫਿਲਮ ਰਿਲੀਜ਼ ਹੋਈ ਹੈ।
ਦੇਖੋ, ਆਈ ਪਰਸਨਲੀ ਫੀਲ ਕਿ ਇਸ ਦੇਸ਼ ਦੇ ਵਿੱਚ ਸਭ ਨੂੰ ਅਧਿਕਾਰ ਆ, ਫਰੀਡਮ ਆਫ ਐਕਸਪ੍ਰੈਸ਼ਨ ਹੈ, ਤੇ ਅਗਰ ਕਿਸੇ ਨੇ ਫਿਲਮ ਬਣਾਈ ਆ ਤੇ ਉਹਨੂੰ ਪਹਿਲਾਂ ਵਾਚ ਕਰੋ, ਉਹਦੇ ਵਿੱਚ ਕੀ ਹੈਗਾ, ਤੇ ਬਾਅਦ ਵਿੱਚ ਕੋਈ ਇਸ ਤਰ੍ਹਾਂ ਦਾ ਰਿਐਕਸ਼ਨ।